ਜੇ ਜਥੇਦਾਰ ਸਾਹਿਬ ਅੱਜ ਹਵਾਰਾ ਸਾਹਿਬ ਹੁੰਦੇ, ਜਿਹੜੀ ਸਜ਼ਾ ਅੱਜ ਸੁਖਬੀਰ ਨੂੰ ਜਾਂ ਇਹਨਾਂ ਦੀ ਲੋਬੀ ਨੂੰ ਮਿਲੀ ਹੈ, ਕੀ ਜਥੇਦਾਰ ਜਗਤਾਰ ਸਿੰਘ ਹਵਾਰਾ ਉਹ ਸਜ਼ਾ ਦਿੰਦੇ ਜਾਂ ਕਾਂ ਇਸ ਤੋਂ ਵੀ ਗਾਂਹ ਸਜ਼ਾ ਕੋਈ ਹੋਣੀ ਸੀ ਇਹਨਾਂ ਦੀ? ਹੂੰ
ਜੇ ਇਹ ਸਜ਼ਾ ਕਿਤੇ Sukhbir Badal ਤੇ ਉਹਦੇ ਸਾਥੀਆਂ ਨੂੰ ਦਿੱਤੀ ਹੁੰਦੀ ਕਿ ਤੁਹਾਨੂੰ ਪੰਥ ਚੋਂ ਛੇਕ ਦਿੱਤਾ ਜਾਂਦਾ, ਤੇ ਚੌੜਾ ਸਾਹਿਬ ਨੂੰ ਰਿਵਾਲਵਰ ਚੁੱਕਣ ਦੀ ਲੋੜ ਨਹੀਂ।
ਹੂੰ
ਇਹ ਪੰਜਾਬ 'ਚ ਰਾਜ ਕਰਦੇ ਸੀ ਕਿੰਨੇ ਸਾਲਾਂ ਤੋਂ, ਅੱਜ ਕਿੱਥੇ ਖਲੋਤੇ ਨੇ?
ਹੂੰ ਜ਼ੀਰੋ।
ਅੱਜ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਅੱਜ ਇਹ ਲੁਕਦੇ ਫਿਰਦੇ ਨੇ।
ਹੂੰ ਹਾਸ਼ੀਏ ਤੇ ਚਲੇ ਗਏ।
ਸੋ ਇਹ ਇਹ ਜਿਹੜਾ ਐਕਚੁਅਲ ਪੰਥ, ਅਸਲ ਪੰਥ ਜਿਹੜਾ ਵਾ, ਉਹਨਾਂ ਨੇ ਇਹਨਾਂ ਨੂੰ ਪਹਿਲਾਂ ਹੀ ਛੇਕਤਾ।
ਹੂੰ
ਹੁਣ ਤੇ ਜਿਹੜੀ ਇਹ ਗੱਲਾਂ ਕਰਦੇ ਪਏ ਨੇ, ਇਹ ਡਰਾਮੇ ਕਰਦੇ ਪਏ ਨੇ। Akali Dal ਨੂੰ ਬਚਾਉਣਾ ਇਹਨਾਂ ਦੀ ਡਿਊਟੀ ਸੀ, ਪਰ ਇਹਨਾਂ ਨੇ Akali Dal ਨੂੰ ਖਤਮ ਕੀਤਾ। ਸਭ ਤੋਂ ਵੱਡੀ ਗਲਤੀ ਜਿਹੜੀ ਆ ਪ੍ਰਕਾਸ਼ ਸਿੰਘ ਬਾਦਲ ਦੀ ਸੀ।
ਹੂੰ
ਜਦੋਂ ਇਹ ਗੱਲ ਸਾਰੇ ਬੰਨੇ ਵੱਡੇ ਲੀਡਰਾਂ ਨੇ ਮਨਾ ਕਰਤੀ ਸੀ ਕਿ ਸਾਨੂੰ ਬੀਜੇਪੀ ਦੇ ਨਾਲ ਅਲਾਇੰਸ ਨਹੀਂ ਕਰਨਾ ਚਾਹੀਦਾ, ਇੱਥੇ ਨਹੀਂ ਇਹਨਾਂ ਨੂੰ ਲਿਆਉਣਾ ਚਾਹੀਦਾ, ਟੌਹੜਾ ਸਾਹਿਬ, ਤਲਵੰਡੀ ਸਾਹਿਬ, ਉਹਨਾਂ ਨੇ ਮਨਾ ਕੀਤਾ।
ਹੂੰ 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 ਕੀਤਾ ਬਿਲਕੁਲ।
ਤੇ ਇਹ ਜਿਹੜੇ ਆਪਣੇ ਬਾਦਲ ਸਾਹਿਬ ਨੇ, ਇਹਨਾਂ ਨੇ ਕਿਹਾ ਤੁਸੀਂ ਆਓ।
ਹੂੰ ਚਾਹੀਦਾ ਤੇ ਇਹ ਸੀ ਵੀ ਫਰਾਕ ਦੇ ਲਈ ਵਿਖਾਉਂਦੇ Akali Dal ਵਾਲੇ ਵੀ ਨਹੀਂ ਜੀ, ਨਰਾਇਣ ਸਿੰਘ ਚੌੜਾ ਸਿੱਖ ਭਾਵਨਾ ਦੀ ਤਰਜਮਾਨੀ ਕਰਦਾ ਸੀ, ਉਹਨੇ ਗੋਲੀ ਚਲਾਈ ਹੈ ਤੇ ਕੋਈ ਨਾ ਅਸੀਂ ਆਪਣੇ ਵੱਲੋਂ ਮਾਫ ਕਰਦੇ ਹਾਂ। ਹੋ ਸਕਦਾ ਕਿਤੇ ਸਿੱਖਾਂ ਦਾ ਮਨ ਅੰਦਰ ਵਹਿ ਰਹਿਮ ਆ ਜਾਂਦਾ ਵੀ ਚਲੋ ਸੁਖਬੀਰ ਬਦਲ ਗਿਆ, ਪਰ ਸੁਖਬੀਰ ਨੇ ਆਪਣਾ ਉਹ ਕਰੂਪ ਚਿਹਰਾ ਫਿਰ ਇੱਕ ਵਾਰੀ ਵਿਖਾ ਦਿੱਤਾ।
ਬੇਪਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ, ਉਹ ਹੁੰਦੀਆਂ ਹੀ ਨਾ, ਜਿਹੜੀਆਂ ਇੰਨੀਆਂ ਸ਼ਹਾਦਤਾਂ ਹੋਈਆਂ ਉਹ ਵੀ ਨਾ ਹੁੰਦੀਆਂ।
ਹੂੰ
ਇਹ ਤੇ ਜਿਹੜੇ ਕੇਪੀਐਸ ਗਿੱਲ ਵਰਗੇ ਜਾਂ ਸੈਣੀ ਵਰਗਿਆਂ ਨੂੰ ਜਿਹੜਾ ਗਲੇ ਲਾਉਣ ਵਾਲੇ ਬੰਦੇ ਨੇ, ਜਿੰਨੇ ਬੰਦੇ ਇਹਨਾਂ ਨੇ ਮਰਵਾਏ ਨੇ ਹੋਰ ਕੋਈ ਮਰਵਾ ਸਕਦਾ?
ਹੂੰ ਹੂੰ
ਸੋ ਇਹਦੇ ਸਿੱਖੀ ਦਾ ਖੁਰਾ ਖੋਜ ਮਿਟਾਉਣ ਲਈ ਇਹਨਾਂ ਨੇ ਤੇ ਨਿਸ਼ਚਾ ਕੀਤਾ ਹੋਇਆ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸਾਡੇ ਨਾਲ ਬਹੁਤ ਸਤਿਕਾਰਯੋਗ ਹਾਈ ਕੋਰਟ ਦੇ ਵਕੀਲ ਦਲਸ਼ੇਰ ਸਿੰਘ ਜੀ ਜੰਡਿਆਲਾ ਜੁੜੇ ਆ। ਗੱਲਬਾਤ ਕਰਦੇ ਆ ਅੱਜ ਪੰਥਕ ਮਸਲਿਆਂ ਤੇ। ਪਿਛਲੇ ਦਿਨੀ ਨਰਾਇਣ ਸਿੰਘ ਚੌੜਾ ਜੀ ਜੋ ਪੰਥਕ ਸਭਾ 'ਚ ਵਿਚਰਨ ਵਾਲੇ ਔਰ ਜਿਨ੍ਹਾਂ ਨੇ ਬੇਅਦਬੀਆਂ ਅਤੇ ਪੰਥਕ ਸਰਕਾਰ ਵੱਲੋਂ, ਅਖੌਤੀ ਪੰਥਕ ਸਰਕਾਰ ਵੱਲੋਂ ਜੋ ਉਹਨਾਂ ਦੀ ਸਰਕਾਰ ਦੇ ਦਰਮਿਆਨ ਜੋ ਕੁਝ ਸਿੱਖਾਂ ਦਾ ਘਾਣ ਹੋਇਆ, ਸਿੱਖਾਂ ਦੇ ਨਾਲ ਅਤਿਆਚਾਰ ਹੋਇਆ ਔਰ ਸਾਡੇ ਹੀ ਪਰਿਵਾਰ ਦੇ ਬੱਚਿਆਂ ਨੂੰ ਮਾਰਿਆ ਗਿਆ, ਅਨੇਕਾਂ ਹਮਲੇ ਹੋਏ ਜਦੋਂ ਇਹਨਾਂ ਦੀ ਸਰਕਾਰ ਬਣੀ। ਚਾਹੇ ਲੁਧਿਆਣੇ ਦਾ ਦਰਸ਼ਨ ਸਿੰਘ ਲੋਹਾਰਾ ਇੱਕ ਆਟੋ ਚਲਾਉਣ ਵਾਲਾ ਵੀਰ ਸ਼ਹੀਦ ਹੁੰਦਾ ਵਾ, ਸੁਨਾਮ ਤੋਂ ਸਿੰਘ ਸ਼ਹੀਦ ਹੁੰਦਾ ਵਾ, ਬਰਗਾੜੀ ਕਾਂਡ ਵਿੱਚ ਦੋ ਸਿੰਘ ਭਾਈ ਕ੍ਰਿਸ਼ਨ ਭਗਵਾਨ ਸਿੰਘ ਅਤੇ ਗੁਰਜੀਤ ਸਿੰਘ ਸ਼ਹੀਦ ਹੋ ਜਾਂਦੇ ਆ। ਔਰ ਇਸ ਤੋਂ ਇਲਾਵਾ ਜਦੋਂ ਨੂਰ ਮਹਿਲੀਆ ਦਾ ਇਹਨਾਂ ਨੇ ਸਮਾਗਮ ਕਰਵਾਇਆ ਤੇ ਉੱਥੇ ਸ਼ਹੀਦੀਆਂ ਹੁੰਦੀਆਂ ਵਾ। ਔਰ ਹਰ ਵਾਰ ਇਹਨਾਂ ਨੇ ਸਿੱਖਾਂ ਤੇ ਵੱਡੇ ਹਮਲੇ ਕੀਤੇ ਆ। ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਉਸ ਦਰਬਾਰ ਦੇ ਅੱਗੇ ਜਾ ਕੇ ਸਭ ਕੁਝ ਕਬੂਲ ਕਰ ਲਿਆ ਕਿ ਹਾਂ ਮੈਂ ਕੀਤਾ।
ਸਿਰਫ ਇਹ ਸਜ਼ਾ ਹੋਣ ਦੇ ਬਾਵਜੂਦ ਕਿ ਉਹਨਾਂ ਨੂੰ ਇੱਕ ਬਰਛਾ ਫੜਾ ਕੇ, ਨੀਲਾ ਚੋਲਾ ਪਾ ਕੇ ਦਰਸ਼ਨੀ ਡਿਉਢੀ ਦੇ ਸਾਹਮਣੇ ਬਿਠਾ ਦੇਣਾ ਜਾਂ ਟਾਇਲਟਾਂ ਬਾਥਰੂਮ ਸਾਫ਼ ਕਰਵਾਉਣ ਦੀ ਸੇਵਾ ਲਾ ਦੇਣੀ, ਇਹ ਸੇਵਾ ਵਾਜਬ ਹੈ? ਤੇ ਜੇ ਇਹਦੇ ਇਵਜ਼ ਦੇ ਵਿੱਚ ਜੇ ਕਿਸੇ ਸਿੰਘ ਨੇ ਕੋਈ ਆਪਣੇ ਹੱਥ ਵਿੱਚ ਕਾਨੂੰਨ ਲੈ ਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਐਲਾਨ ਕਰਵਾਉਣ ਲਈ ਸਾਰਾ Akali Dal, ਖਾਸ ਕਰਕੇ ਧਾਮੀ ਸਾਹਿਬ, ਅੱਡੀਆਂ ਭਾਰ ਹੋਏ ਫਿਰਦੇ ਆ ਕਿ ਇਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਜਾਵੇ। ਪੰਥ ਚੋਂ ਛੇਕਣਾ ਉਸ ਸਿੱਖ ਨੂੰ ਚਾਹੀਦਾ ਜਾਂ ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ ਉਹਨੂੰ ਚਾਹੀਦਾ? ਇਸ ਮਸਲੇ ਤੇ ਗੱਲਬਾਤ ਕਰਦੇ ਆ ਐਡਵੋਕੇਟ ਦਲਸ਼ੇਰ ਸਿੰਘ ਜੀ ਜੰਡਿਆਲਾ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਆ। ਐਡਵੋਕੇਟ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਪੰਥਕ ਸਫਾਂ 'ਚ ਵਿਚਰਦੇ ਰਹਿੰਦੇ ਹੋ ਔਰ ਖਾਸ ਕਰਕੇ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਕਾਫੀ ਤੁਹਾਡੀ ਨੇੜਤਾ, ਔਰ ਉਹ ਜਗਤਾਰ ਸਿੰਘ ਹਵਾਰਾ ਜਿਹੜਾ ਪੰਥ ਦਾ ਪਰਵਾਨਿਆ ਹੋਇਆ ਜਥੇਦਾਰ ਆ, ਜਿਨ੍ਹਾਂ ਨੂੰ ਸਰਬੱਤ ਖਾਲਸੇ ਵਿੱਚ ਜਥੇਦਾਰ ਥਾਪ ਦਿੱਤਾ ਗਿਆ। ਜੇ ਜਥੇਦਾਰ ਸਾਹਿਬ ਅੱਜ ਹਵਾਰਾ ਸਾਹਿਬ ਹੁੰਦੇ, ਜਿਹੜੀ ਸਜ਼ਾ ਅੱਜ ਸੁਖਬੀਰ ਨੂੰ ਜਾਂ ਇਹਨਾਂ ਦੀ ਲੋਬੀ ਨੂੰ ਮਿਲੀ ਹੈ, ਕੀ ਜਥੇਦਾਰ ਜਗਤਾਰ ਸਿੰਘ ਹਵਾਰਾ ਉਹ ਸਜ਼ਾ ਦਿੰਦੇ ਜਾਂ ਕਾਂ ਇਸ ਤੋਂ ਵੀ ਗਾਂਹ ਸਜ਼ਾ ਕੋਈ ਹੋਣੀ ਸੀ ਇਹਨਾਂ ਦੀ?
ਦੇਖੋ ਜੀ, ਜਿਹੜੀ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ Akali Dal ਦੇ ਜਿਹੜੇ ਸਿਰਕੱਢ ਲੀਡਰ ਸੀ, ਜਿਨ੍ਹਾਂ ਨੇ ਸਜ਼ਾ ਦੀ ਗੱਲ ਚੱਲੀ ਆ, ਉਹਦੀ ਸਿਸਟਮ ਦੇਖਣਾ ਪਏਗਾ ਉਹਨਾਂ ਨੂੰ ਸਜ਼ਾ ਕਿੱਦਾਂ ਹੋ ਰਹੀ ਆ।
ਹੂੰ ਹੂੰ
ਉਹ ਆਪ ਹੀ ਸਜ਼ਾ ਦੇਣ ਵਾਲਿਆਂ ਨੂੰ ਕਹਿ ਰਹੇ ਨੇ ਕਿ ਸਾਨੂੰ ਸਜ਼ਾ ਦੇਣ ਲਈ ਬੁਲਾਓ।
ਹੂੰ
ਉਹ ਇੱਕ ਤਰ੍ਹਾਂ ਦਾ ਸਜ਼ਾ ਦੇਣ ਲਈ ਸੱਦਾ ਜਿਹੜਾ ਉਹਨਾਂ ਨੇ ਇਨਵੀਟੇਸ਼ਨ ਆਪ ਹੀ ਬੁਲਾ ਲਿਆ। ਸੱਦਾ ਦੇਣ ਤੋਂ ਬਾਅਦ ਉਹ ਸਜ਼ਾ ਵੀ ਆਪ ਹੀ ਤੈਅ ਕਰ ਰਹੇ ਨੇ ਵੀ ਆਹ ਸਜ਼ਾ ਸਾਨੂੰ ਦੇ ਦਿਓ।
ਹੂੰ
ਸੋ ਇਹ ਤੇ ਪਨਿਸ਼ਮੈਂਟ ਜਿਹੜੀ ਅਕਾਲ ਤਖਤ ਸਾਹਿਬ ਦੀ ਰਵਾਇਤ ਅਨੁਸਾਰ ਹੋਣੀ ਚਾਹੀਦੀ, ਉਹ ਨਹੀਂ ਹੋਈ। ਖਾਸ ਕਰਕੇ ਜਿੱਦਾਂ ਦੇ ਘਿਨਾਉਣੇ ਜੁਰਮ ਉਹਨਾਂ ਨੇ ਕੀਤੇ ਸੀ, ਇਹ ਸਜ਼ਾ ਵਾਜਬ ਨਹੀਂ ਹੈਗੀ।
ਹੂੰ
ਇਹ ਸਾਰੇ ਸਿੱਖ ਪੰਥ ਦੇ ਸਿੱਖ ਜਿਹੜੇ ਚਿੰਤਕ ਨੇ, ਉਹ ਵੀ ਇਹ ਗੱਲ ਨੂੰ ਵਿਚਾਰਦੇ ਨੇ ਕਿ ਜਿਹੜਾ ਬੰਦਾ ਸਿੱਖੀ ਦਾ ਖੁਰਾ ਖੋਜ ਮਿਟਾਉਣ ਤੱਕ ਗਿਆ ਹੋਵੇ, ਸਿੱਖੀ ਦੀ,
ਹੂੰ ਜਿਨ੍ਹਾਂ ਨੇ ਲਖਪਤ ਰਾਏ ਤੇ ਜਸਪਤ ਰਾਏ ਦੀਆਂ ਪੈੜਾਂ ਮੱਲੀਆਂ ਹੋਣ,
ਉਹਨਾਂ ਨੂੰ ਪਿੱਛੇ ਛੱਡਤਾ, ਉਹਨਾਂ ਨੂੰ ਉਹਨਾਂ ਨੂੰ ਵੀ ਪਿੱਛੇ ਛੱਡਤਾ। ਕੋਈ ਐਸਾ ਸਿੱਖ ਹੋਏਗਾ ਜਿਹਦਾ ਇਸ਼ਟ ਗੁਰੂ ਗ੍ਰੰਥ ਸਾਹਿਬ ਹੋਵੇ ਤੇ ਉਹਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪੱਤਰਿਆਂ ਨੂੰ ਜਿਹੜਾ ਗਲੀਆਂ ਨਾਲੀਆਂ 'ਚ ਪਾੜ ਕੇ ਸੁੱਟਿਆ ਜਾਵੇ ਤੇ ਉੱਥੇ ਪਰਾਲੀ 'ਚ ਨੱਪਿਆ ਜਾਵੇ ਤੇ ਫਿਰ ਚੈਲੰਜ ਕੀਤਾ ਜਾਵੇ ਸਿੱਖ ਕੌਮ ਨੂੰ ਕਿ ਅਸੀਂ ਚੁੱਕ ਲਿਆ ਤੁਹਾਡਾ ਗੁਰੂ ਤੇ ਲੱਭ ਕੇ ਦਿਖਾ ਦਿਓ।
ਹੂੰ ਹੂੰ ਵਾਹਿਗੁਰੂ ਨਹੀਂ ਕਰ ਸਕਦੇ ਜੀ, ਹੂੰ
ਫਿਰ ਉਸ ਬੰਦੇ ਨੂੰ ਮਾਫੀਆਂ ਦੇਣੀਆਂ,
ਹੂੰ
ਗੁਰੂ ਦੀ ਗੋਲਕ ਚੋਂ ਪੈਸੇ ਖਰਚ ਕਰਕੇ ਇਸ਼ਤਿਹਾਰ ਲਵਾਉਣੇ ਲੱਖਾਂ ਰੁਪਈਆਂ ਦੇ, ਜਿਹਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ ਹੋਵੇ, ਉਹਨੂੰ ਵਰਦੀਆਂ ਜਿਹੜੀ ਉਹ ਜਿਹੜੀ ਗੁਰੂ ਸਾਹਿਬ ਦਾ ਸਵਾਂਗ ਜਿਹੜੀ ਉਹਨੇ ਵਰਦੀ ਪਾਈ ਆ, ਉਹ ਇਹੋ ਹੀ ਤੇ ਬੰਦਾ ਦੇ ਕੇ ਆਏ ਸੀ ਜਿਹਨੂੰ ਅਕਾਲ ਤਖਤ ਸਾਹਿਬ ਨੇ ਭਾਂਡੇ ਧੋਣ ਦੀ ਸਜ਼ਾ ਲਾਈ ਹੈ।
ਜੀ, ਹੂੰ ਹੂੰ ਜੀ ਜੀ ਜੀ।
ਇਹ ਵੀ ਗੱਲਾਂ ਆਈਆਂ ਕਿ ਇਹਦਾ ਖੁਦ ਉੱਥੇ ਜਾ ਕੇ ਦੇ ਕੇ ਆਉਂਦਾ ਉਹਦੇ।
ਜਹੇਦਾਰ ਵੀ ਇੱਥੇ ਸੱਦੇ ਆ ਚੰਡੀਗੜ੍ਹ ਕੋਠੀ 'ਚ।
ਸੋ ਇਦਾਂ ਦੇ ਸਿਸਟਮ 'ਚ ਆਪੇ ਮਤਲਬ ਕਿ ਗਲਤੀ ਕਰ ਲਈ, ਆਪੇ ਹੀ ਆਪਣੇ ਆਪ ਨੂੰ ਸਜ਼ਾ ਦੇ ਲਈ, ਇਹ ਉਦਾਂ ਦੀ ਗੱਲ ਹੋ ਗਈ ਹੈ। ਇਹ ਜਿਹੜੀ ਸਜ਼ਾ ਜਿਹੜੀ ਇਹ ਹੁਣ ਰੌਲਾ ਪਾਈ ਜਾਂਦੇ ਨੇ ਕਿ ਗੁਰੂ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾਂ ਗੁਰੂ ਗੁਰਦੁਆਰੇ ਦੇ ਜਿਹੜਾ ਵਾ ਪ੍ਰੀਮਿਸਿਸ ਦੇ ਵਿੱਚ ਜਿਹੜਾ ਗੋਲੀ ਚਲਾਈ ਆ ਚੌੜਾ ਸਾਹਿਬ ਨੇ, ਉਹ ਜਿਹੜੀ ਬੜੀ ਗਲਤ ਗੱਲ ਹੋ ਗਈ ਆ, ਉਹਦੇ ਨਾਲ ਬੜਾ ਨੁਕਸਾਨ ਹੋ ਗਿਆ।
ਹੂੰ
ਤੇ ਇਸ ਕਰਕੇ ਪੰਜ ਸੌ ਛੇ ਤੋਂ ਜਿਹੜਾ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਚੁਕਾਤਾ, ਮਰਿਆਦਾ ਜਿਹੜੀ ਉਹਨਾਂ ਨੇ ਬਿਲਕੁਲ ਭੰਗ ਕਰਤੀ, ਜਿਹੜੇ ਸਿੰਘਾਂ ਨੂੰ ਸ਼ਹੀਦ ਕਰਾਤਾ, ਉਹਨਾਂ ਨੂੰ ਕਿਉਂ ਨਹੀਂ ਤੁਸੀਂ ਪੰਥ ਚੋਂ ਛੇਕਦੇ?
ਹੂੰ ਹੂੰ
ਜੇ ਇਹ ਸਜ਼ਾ ਕਿਤੇ Sukhbir Badal ਤੇ ਉਹਦੇ ਸਾਥੀਆਂ ਨੂੰ ਦਿੱਤੀ ਹੁੰਦੀ ਕਿ ਤੁਹਾਨੂੰ ਪੰਥ ਚੋਂ ਛੇਕ ਦਿੱਤਾ ਜਾਂਦਾ, ਤੇ ਚੌੜਾ ਸਾਹਿਬ ਨੂੰ ਰਿਵਾਲਵਰ ਚੁੱਕਣ ਦੀ ਲੋੜ ਨਹੀਂ ਸੀ।
ਹੂੰ
ਰਿਵਾਲਵਰ ਚੁੱਕਣ ਦੀ ਲੋੜ ਕਿਉਂ ਪਈ ਆ?
ਹੂੰ
ਇਸ ਕਰਕੇ ਪਈ ਆ ਕਿ ਜਿਹੜਾ ਸਿੱਖ ਸੰਗਤ ਦੀ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ, ਪਵਾਇਆ ਕਿੱਥੋਂ ਜਾ ਰਿਹਾ ਹੈ?
ਹੂੰ ਹੂੰ
ਸ਼੍ਰੀ ਹਰਗੋਬਿੰਦ ਪਾਤਸ਼ਾਹ ਦੇ ਜਿਹੜਾ ਏਡੇ ਮੁਕੱਦਸ ਥਾਂ ਤੋਂ ਤੁਸੀਂ ਉੱਥੇ ਜਿਹੜੇ ਇੱਕ ਨਾਟਕ ਕਰੀ ਜਾਂਦੇ ਆ, ਇਹ ਇਹ ਕਿੱਦਾਂ ਦੀਆਂ ਸਜ਼ਾਵਾਂ ਨੇ ਕਿ ਸਜ਼ਾ ਦੇਣ ਵਾਲੇ ਤੁਸੀਂ ਜਿਹੜਾ ਆਪ ਤੁਹਾਨੂੰ ਦੱਸਣ ਵੀ ਆਹ ਸਾਨੂੰ ਸਜ਼ਾ ਅਲਾਟ ਕਰੋ, ਔਰ ਸਜ਼ਾ ਭੁਗਤਣ ਦਾ ਵੀ ਕੀ ਅੰਦਾਜ਼ਾ ਹੈ, ਕੀ ਤਰੀਕਾ ਹੈ?
ਜੀ ਹੂੰ ਹੂੰ ਹੂੰ
ਮੇਰੀ ਆਪਣੀ ਇੱਕ ਸੋਚਣੀ ਆ ਕਿ ਜੇ ਮੰਨ ਵੀ ਲਿਆ ਜਾਵੇ ਕਿ Sukhbir Badal ਦੀ ਲੱਤ ਟੁੱਟੀ ਆ ਜਾਂ ਉਹ ਠੀਕ ਨਹੀਂ ਚੱਲ ਪਾ ਰਿਹਾ, ਤੇ ਇਹ ਕਿਹੜਾ ਉੱਥੇ ਤਰੀਕ ਰੱਖਤੀ ਸੀ ਵੀ ਇਹ ਅਗਲੇ ਦਿਨ ਹੀ ਜਾ ਕੇ ਤੂੰ ਸਜ਼ਾ ਭੁਗਤਣਾ ਕੁਰਸੀ ਤੇ ਬਹਿ ਕੇ?
ਹੂੰ ਹੂੰ
ਤੇਰੀ ਦਸ ਜਾਂ ਪੰਦਰਾਂ ਦਿਨਾਂ ਬਾਅਦ ਲੱਤ ਠੀਕ ਹੋ ਜਾਣੀ ਸੀ, ਤੂੰ ਪੰਦਰਾਂ ਦਿਨਾਂ ਬਾਅਦ ਆ ਕੇ ਆਪਣੀ ਸਜ਼ਾ ਭੁਗਤਦਾ।
ਹੂੰ
ਇਹ ਡਰਾਮਾ ਕੀਤਾ ਗਿਆ।
ਹੂੰ
ਪੰਜਾਹ ਸੱਠ ਉੱਥੇ ਜਿਹੜੇ ਸਿਕਿਉਰਿਟੀ ਗਾਰਡ ਆਪਣੇ ਆਲੇ ਦੁਆਲੇ ਖੜੇ ਕਰਕੇ ਤੇ ਆਪ ਕੁਰਸੀ ਤੇ ਬਹਿ ਕੇ ਤੇ ਬੱਚਾ ਫੜਿਆ।
ਹੂੰ
ਇੱਕ ਹੋਰ ਪ੍ਰੋਬਲਮ ਆਈ ਸੀ ਸਾਡੇ ਸਾਹਮਣੇ, ਕੁਛ ਨਿਹੰਗ ਸਿੰਘ ਜਥੇਬੰਦੀਆਂ ਨੇ ਇਹ ਗੱਲ ਦਾ ਇਤਰਾਜ਼ ਵੀ ਕੀਤਾ ਕਿ ਜਿਹੜਾ ਨੀਲਾ ਬਾਣਾ ਉਹਦੇ ਗੁਰੂ ਦਾ ਬਾਣਾ, ਇਹਨੂੰ ਠੱਗ ਨੂੰ ਚੋਰ ਨੂੰ ਕਿੱਥੋਂ ਪਵਾਤਾ
ਹੂੰ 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 ਹਾਂ, ਬੜੀ ਵੱਡੀ ਗੱਲ ਕਹੀ ਤੁਸੀਂ।
ਤੇ ਨਾਲ ਹੱਥ 'ਚ ਬਰਛਾ ਫੜਾਤਾ।
ਹੂੰ
ਸੋ ਇਹ ਨਿਮਾਣੇ ਬਣ ਕੇ ਨਹੀਂ ਗਏ, ਇਹਨਾਂ ਨੇ ਜਿਹੜੀ ਮਰਿਆਦਾ ਵਾ ਉਹ ਆਪਣੇ ਅਨੁਸਾਰ ਚਲਾ ਰਹੇ ਨੇ।
ਹੂੰ ਹੂੰ
ਇਸ ਕਰਕੇ ਸਿੱਖ ਸੰਗਤ ਤੇ ਰੋਸ਼ ਹੈਗਾ। ਠੀਕ ਹੈ, ਇਹ ਤੇ ਚੌੜਾ ਸਾਹਿਬ ਨੂੰ ਅਸੀਂ ਬੜੇ ਲੰਬੇ ਸਮੇਂ ਤੋਂ ਮੈਂ ਜਾਣਦਾ, ਵਿਚਰਦੇ ਉਹਨਾਂ ਨਾਲ, ਉਹਨਾਂ ਦਾ ਜਿਹੜਾ ਖਿਆਲ ਸੀ ਉਹ ਸ਼ਾਇਦ ਬਹੁਤ ਜ਼ਿਆਦਾ ਸਿੱਖਾਂ ਦੇ ਵਿੱਚ ਹੈਗਾ ਸੀ, ਇਕੱਲੇ ਚੌੜਾ ਸਾਹਿਬ ਦੇ ਨਹੀਂ।
ਹੂੰ ਹੂੰ
ਇਹ ਰੋਸ ਸੀ।
ਨਹੀਂ, ਫਿਰ ਉਹਨਾਂ ਦਾ ਉਹਨਾਂ ਜਿਹੜਾ ਪੁਰਾਣਾ ਜੀਵਨ ਵੇਖੋ, ਸਾਰੇ ਸੰਘਰਸ਼ੀ ਔਰ ਸਿੱਖਾਂ ਦੇ ਲਈ ਵਰਤੇ, ਸਾਰੇ ਸਾਰੀ ਉਮਰ ਹੀ ਲਾ ਦਿੱਤੀ, ਤੇ ਅੱਜ ਉਹ ਇੱਕ ਸੁਖਬੀਰ ਤੇ ਗੋਲੀ ਚਲਾਨ ਕਰਕੇ ਉਹਨੂੰ ਪੰਥ ਵੀ ਛੇਕ ਦਿੱਤਾ ਜਾਣਾ ਚਾਹੀਦਾ। ਫਿਰ ਇਹ ਇਹ ਗੱਲ ਇਹਨਾਂ ਦੇ ਜ਼ਿਹਨ 'ਚ ਕਿਵੇਂ ਆਈ ਜਿਹੜੇ ਲੋਕ ਕਹਿ ਰਹੇ ਆ?
ਦੇਖੋ, ਇਹ ਜਿਹੜੀਆਂ ਗੱਲਾਂ ਨੇ, ਮੈਂ ਤੇ ਆਪ ਹੀ ਕਹਿੰਦਾ ਕਿ ਇਹ ਆਪ ਆਪਣਾ ਸਿਸਟਮ ਆਪ ਹੀ ਚਲਾਈ ਜਾਂਦੇ, ਇਹਨਾਂ ਨੂੰ ਕੌਣ ਪੰਥ ਕਹਿੰਦਾ?
ਐ ਨਹੀਂ ਲੱਗਦਾ ਵੀ ਜਿਵੇਂ ਸਭ ਤੋਂ ਵੱਡੇ ਦੁਸ਼ਮਣ ਧਾਮੀ ਵਰਗੇ ਜਾਂ ਜਾਂ ਮਜੀਠੀਏ ਵਰਗੇ ਭੁਗਤ ਰਹੇ ਨੇ ਸੁਖਬੀਰ ਦੇ ਵਿਰੁੱਧ, ਵੀ ਸੁਖਬੀਰ ਦੇ ਹੱਕ 'ਚ ਕਹਿ ਰਹੇ ਵੀ ਅਸੀਂ ਵੀ ਚੌੜਾ ਸਾਹਿਬ ਨੂੰ ਛੇਕਣਾ ਚਾਹੁੰਦੇ ਹਾਂ, ਜਿੱਦਣ ਛੇਕ ਦੇਣਗੇ ਉਦਣ ਸਭ ਤੋਂ ਵੱਧ ਦੁਸ਼ਮਣ ਦੇ ਦੁਸ਼ਮਣ ਸਾਬਤ ਹੋਣਗੇ ਧਾਮੀ ਤੇ ਮਜੀਠੀਆ ਸੁਖਬੀਰ ਦਾ।
ਨਹੀਂ, ਇਹ ਇਹਨਾਂ ਦੇ ਸਿੱਖ ਨਾਲ ਕੁਛ ਨਹੀਂ ਗੱਲ ਬਣਨੀ, ਇਹ ਤੇ ਆਪ ਪੰਥ ਚੋਂ ਸਿੱਖ ਗਏ ਨੇ।
ਹੂੰ ਹੂੰ
ਕਿੱਦਾਂ ਸਿੱਖ ਗਏ ਨੇ ਆਪ ਦੇਖੋ ਤੁਸੀਂ, ਕਿੱਥੇ ਇਹ ਪੰਜਾਬ 'ਚ ਰਾਜ ਕਰਦੇ ਸੀ ਕਿੰਨੇ ਸਾਲਾਂ ਤੋਂ, ਅੱਜ ਕਿੱਥੇ ਖਲੋਤੇ ਨੇ?
ਹੂੰ ਜ਼ੀਰੋ ਹੈ।
ਅੱਜ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ, ਅੱਜ ਇਹ ਲੁਕਦੇ ਫਿਰਦੇ ਨੇ।
ਹੂੰ ਹਾਸ਼ੀਏ ਤੇ ਚਲੇ ਗਏ।
ਸੋ ਇਹ ਇਹ ਜਿਹੜਾ ਐਕਚੁਅਲ ਪੰਥ, ਅਸਲ ਪੰਥ ਜਿਹੜਾ ਵਾ, ਉਹਨਾਂ ਨੇ ਇਹਨਾਂ ਨੂੰ ਪਹਿਲਾਂ ਹੀ ਛੇਕਤਾ।
ਹੂੰ
ਹੁਣ ਤੇ ਜਿਹੜੀ ਇਹ ਗੱਲਾਂ ਕਰਦੇ ਪਏ ਨੇ, ਇਹ ਡਰਾਮੇ ਕਰਦੇ ਪਏ ਨੇ, ਇਹ ਮਤਲਬ ਕਿ ਆਪਣੀ ਮਿੱਟੀ ਲੱਭਦੇ ਪਏ ਨੇ ਕਿ ਹੁਣ ਅਸੀਂ ਕਿਸੇ ਨਾ ਕਿਸੇ ਤਰੀਕੇ ਆਪਣੀ ਹੋਂਦ ਨੂੰ ਜਿਹੜਾ ਵਾਪਸ ਮੋੜ ਆਈਏ।
ਹੂੰ
ਉਹ ਨਹੀਂ ਗੱਲ ਹੋਣੀ। ਇਹ ਇਸ ਵੇਲੇ Akali Dal ਨੂੰ ਇਹਨਾਂ ਨੇ ਹਾਸ਼ੀਏ ਤੇ ਲਿਆਂਦਾ।
ਹੂੰ
Akali Dal ਦਾ ਜੋ ਨੁਕਸਾਨ ਇਹਨਾਂ ਨੇ ਕੀਤਾ, ਇੱਥੇ ਤੱਕ ਖਬਰਾਂ ਆਉਂਦੀਆਂ ਨਹੀਂ ਹੈ। ਜਦੋਂ ਇਹ ਗੱਲਾਂ ਆ ਗਈਆਂ ਸੀ, ਜਦੋਂ Akali Dal ਦੇ ਹੀ ਕੁਝ ਲੋਕਾਂ ਨੇ ਬਗਾਵਤ ਕਰਤੀ ਸੀ ਕਿ Sukhbir Badal ਨੂੰ ਕਿ ਤੁਸੀਂ ਹਟ ਜਾਓ, ਤੇ ਇਹ ਗੱਲਾਂ ਕਰਦੇ ਸੀ ਕਿ ਅਸੀਂ ਇੰਨੇ ਸੌ ਕਰੋੜ ਰੁਪਇਆ ਲਾ ਕੇ ਤੇ ਪਾਰਟੀ ਖੜੀ ਕੀਤੀ ਆ।
ਹੂੰ ਹੂੰ
ਇਹ ਵੀ ਗੱਲਾਂ ਆਉਂਦੀਆਂ ਸੀ ਕਿ Sukhbir Badal ਤੋਂ ਇਲਾਵਾ ਕੋਈ ਪਾਰਟੀ ਨਹੀਂ ਚਲਾ ਸਕਦਾ।
ਹੂੰ ਹੂੰ
ਸੋ ਹੁਣ ਕਿੱਦਾਂ ਚੱਲੂਗੀ Akali Dal? ਉਦੋਂ ਕਿੱਦਾਂ ਚੱਲ ਗਿਆ ਜਾਂ ਉਦੋਂ ਕਿੱਦਾਂ ਬਣ ਗਿਆ ਜਦੋਂ Sukhbir Badal ਜੰਮਿਆ ਵੀ ਨਹੀਂ ਸੀ?
ਹੂੰ
ਸੋ ਇਹ ਗੁਰੂ ਦੀ ਰਹਿਮਤ ਆ, ਜਿਹੜੇ ਕਰਤੱਵ ਗੁਰੂ ਨੇ ਕਰਾਉਣੇ ਨੇ ਉਹ ਹੋ ਜਾਣੇ ਨੇ।
ਹੂੰ
ਸੋ ਇਹ ਇੱਕ ਬੜੀ ਵੱਡੀ ਇੱਕ ਭੈਮਸੇ ਚ ਨੇ ਕਿ ਅਸੀਂ ਜਿਹੜਾ ਅਸੀਂ ਪੰਥ ਨੂੰ ਚਲਾ ਰਹੇ ਹਾਂ ਜਾਂ ਅਸੀਂ ਪੰਥ ਤੋਂ ਬਗੈਰ, ਸਾਡੇ ਤੋਂ ਬਗੈਰ ਪੰਥ ਨਹੀਂ ਚੱਲਣਾ। ਇਹ ਬੜੀਆਂ ਛੋਟੀਆਂ ਗੱਲਾਂ ਨੇ ਜਾਂ ਇਹ ਬੜੀ ਨੀਵੇਂ ਪੱਧਰ ਦੀ ਸੋਚਣੀ ਆ। ਇਹ ਗੁਰੂ ਸਾਹਿਬ ਦੇ ਕਰਤੱਵ ਨੇ, ਉਹ ਜੇ ਕਿਸੇ ਗੂੰਗੇ ਤੇ ਛੜੀ ਰੱਖ ਕੇ ਗੀਤਾ ਦੇ ਅਰਥ ਕਰਾ ਸਕਦੇ ਨੇ, ਉਹ ਜਿਹਨੂੰ ਮਰਜ਼ੀ ਸਮਰੱਥ ਬਣਾ ਸਕਦੇ ਨੇ।
ਹੂੰ
ਕਿਤੇ ਜੰਮਦਾ ਹੀ ਕੋਈ ਸਮਰੱਥ ਨਹੀਂ ਹੋ ਜਾਂਦਾ, ਇਹ ਗੁਰੂ ਸਾਹਿਬ ਦੀ ਕਿਰਪਾ ਹੋਣੀ ਚਾਹੀਦੀ ਆ। Akali Dal ਨੂੰ ਬਚਾਉਣਾ ਇਹਨਾਂ ਦੀ ਡਿਊਟੀ ਸੀ, ਪਰ ਇਹਨਾਂ ਨੇ Akali Dal ਨੂੰ ਖਤਮ ਕੀਤਾ। ਸਭ ਤੋਂ ਵੱਡੀ ਗਲਤੀ ਜਿਹੜੀ ਆ ਪ੍ਰਕਾਸ਼ ਸਿੰਘ ਬਾਦਲ ਦੀ ਸੀ।
ਹੂੰ
ਜਦੋਂ ਇਹ ਗੱਲ ਸਾਰੇ ਬੰਨੇ ਵੱਡੇ ਲੀਡਰਾਂ ਨੇ ਮਨਾ ਕਰਤੀ ਸੀ ਕਿ ਸਾਨੂੰ ਬੀਜੇਪੀ ਦੇ ਨਾਲ ਅਲਾਇੰਸ ਨਹੀਂ ਕਰਨਾ ਚਾਹੀਦਾ, ਇੱਥੇ ਨਹੀਂ ਇਹਨਾਂ ਨੂੰ ਲਿਆਉਣਾ ਚਾਹੀਦਾ, ਟੌਹੜਾ ਸਾਹਿਬ, ਤਲਵੰਡੀ ਸਾਹਿਬ, ਉਹਨਾਂ ਨੇ ਮਨਾ ਕੀਤਾ।
ਹੂੰ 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 ਕੀਤਾ ਬਿਲਕੁਲ।
ਤੇ ਇਹ ਜਿਹੜੇ ਆਪਣੇ ਬਾਦਲ ਸਾਹਿਬ ਨੇ, ਇਹਨਾਂ ਨੇ ਕਿਹਾ ਤੁਸੀਂ ਆਓ।
ਹੂੰ ਟੋੜਾ ਸਾਹਿਬ ਦੇ ਜਾਣ ਤੋਂ ਬਾਅਦ ਹੀ ਬੀਜੇਪੀ ਦੇ ਨਾਲ ਗੱਠਜੋੜ ਹੋਇਆ।
ਹੁਣ ਉਹਨਾਂ ਨੇ ਹੀ ਇਹਨਾਂ ਨੂੰ ਮਿੱਟੀ ਕਰਤਾ।
ਹੂੰ
ਸੋ ਇਹ ਸਾਰੀਆਂ ਜਿੰਨੀਆਂ ਗਲਤੀਆਂ
ਕੱਲਾ ਕੱਲਾ ਜੰਡਿਆਲਾ ਸਾਹਿਬ ਮਿੱਟੀ ਹੀ ਨਹੀਂ ਕੀਤਾ, ਬੀਜੇਪੀ ਨੇ ਗਾਹੇ ਬਗਾਏ ਸਾਰਾ ਜਿਹੜਾ ਗਲਬਾ ਅਕਾਲ ਤਖਤ ਸਾਹਿਬ ਤੇ ਆਪਣਾ ਪਾ ਲਿਆ ਉਹਨਾਂ ਨੇ, ਉਹ ਫੈਸਲੇ ਵੀ ਕਰਵਾਉਣ ਦੇ ਸਮਰੱਥ ਹੋ ਗਏ ਬੀਜੇਪੀ ਵਾਲੇ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ
ਦੇਖੋ, ਇਸ ਵੇਲੇ ਜਿਹੜੀ ਪੰਜਾਬ ਦੀ ਤੇ ਪੰਜਾਬੀਆਂ ਦੀ ਮੁਸ਼ਕਲ ਇਹ ਆ ਕਿ ਪੰਜਾਬ ਦੇ ਪ੍ਰਤੀ ਸੋਚਣ ਵਾਲੀ ਸਾਡੇ ਕੋਲ ਕੋਈ ਪੰਥਕ ਇਸ ਵੇਲੇ ਸਰਕਾਰ ਨਹੀਂ, ਕੋਈ ਪੰਥਕ ਇਸ ਵੇਲੇ ਪਲੇਟਫਾਰਮ ਨਹੀਂ ਹੈਗਾ ਸਾਡੇ ਕੋਲ, ਨਾ ਸਾਡੇ ਕੋਲ ਕੋਈ ਏਦਾਂ ਦਾ ਗਰੁੱਪ ਹੈਗਾ ਜਿਹੜਾ ਇਕੱਠਾ ਜੋ ਆਪਣੀ ਪ੍ਰੈਸ਼ਰ ਜਾਂ ਆਪਣੀ ਆਵਾਜ਼ ਬਣਾ ਕੇ ਜਿਹੜਾ ਸੈਂਟਰ ਤੱਕ ਪਹੁੰਚਾ ਸਕੇ ਜਾਂ ਆਪਣੇ ਹੱਕਾਂ ਲਈ ਲੜ ਸਕੇ।
ਹੂੰ ਹੂੰ
ਅਸੀਂ ਜੇ ਆਪਾਂ ਛੋਟੀਆਂ-ਛੋਟੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਦੀ ਜਾਂ ਪੰਜਾਬੀਅਤ ਦੀ ਜਾਂ ਸਿੱਖਾਂ ਦੇ ਹੱਕਾਂ ਦੀ ਗੱਲ ਕਰਦੀਆਂ, ਉਹ ਆਪ ਵੰਡੀਆਂ ਪਈਆਂ ਨੇ, ਉਹ ਆਪ ਨਹੀਂ ਇਕੱਠੀਆਂ ਹੋ ਪਾ ਰਹੀਆਂ। ਇਸੇ ਕਰਕੇ ਜਿਹੜਾ ਵਾ ਸਿੱਖ ਕੌਮ ਖੇਰੂ ਖੇਰੂ ਹੋ ਰਹੀ ਆ। ਕੋਈ ਇਸ ਗੱਲ ਨੂੰ ਸੁਹਿਰਦ ਨਹੀਂ ਹੈਗਾ ਕਿ ਇਕੱਠੇ ਹੋ ਜਾਈਏ, ਇਕੱਠੇ ਹੋ ਜਾਈਏ।
ਹੂੰ
ਜਥੇਦਾਰ ਸਾਹਿਬ ਨੇ ਮੋਰਚਾ ਲਾਇਆ ਸੀ, ਕੌਮੀ ਇਨਸਾਫ ਮੋਰਚਾ ਜਿਹੜਾ ਚੱਲ ਰਿਹਾ ਵਾਈਪੀਐਸ ਚੌਂਕ ਤੇ ਮੋਹਾਲੀ ਦੀ ਬਾਰਡਰ ਤੇ, ਕਿੰਨਾ ਕਿੰਨੀ ਦੇਰ ਹੋ ਗਈ, ਕਿੱਡੀ ਸ਼ਕਤੀ ਨਾਲ ਅਸੀਂ ਉੱਥੇ ਜਿਹੜਾ ਇਕੱਠੇ ਹੋਏ ਸੀ, ਕਿੱਡਾ ਲੱਖਾਂ ਦਾ ਇਕੱਠ ਹੁੰਦਾ ਸੀ, ਅੱਜ ਕਿੱਥੇ ਆ ਗਏ?
ਹੂੰ ਹੂੰ
ਅੱਜ ਉੱਥੇ ਸੈਂਕੜੇ ਬੰਦੇ ਰਹਿ ਗਏ ਨੇ। ਇਸੇ ਕਰਕੇ ਕਿਉਂਕਿ ਅਸੀਂ ਇੱਕ ਦੂਜੇ ਤੇ ਸ਼ੱਕ ਸ਼ੁਬਾ ਕਰਦੇ ਹਾਂ, ਅਸੀਂ ਇਕੱਠੇ ਨਹੀਂ ਹੋ ਸਕਦੇ।
ਹੂੰ ਹੂੰ
ਇਹ ਇੱਕ ਮੈਂ ਮੈਂ ਜਿਹੜੀ ਬਹੁਤ ਵੱਡੀ ਜਿਹੜੀ ਆਪਣੇ ਸਿੱਖ ਲੀਡਰਾਂ 'ਚ ਆ ਗਈ ਹੈ ਕਿ ਮੈਂ ਹੀ ਸਭ ਕੁਝ ਹਾਂ, ਮੇਰੇ ਮੇਰੇ ਤੇ ਭਾਰ ਆ ਸਾਰੇ ਪੰਥ ਦਾ, ਮੈਂ ਹੀ ਪੰਥ ਨੂੰ ਚਲਾ ਰਿਹਾ।
ਹੂੰ
ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਸਾਨੂੰ ਜਿਹੜੀ ਨਿਗਾਰ ਵੱਲ ਲੈ ਕੇ ਜਾ ਰਹੀਆਂ ਨੇ। ਸਿੱਖਾਂ ਨੂੰ ਜਿਹੜਾ ਵਾ ਪੁਰਾਣੇ ਇਤਿਹਾਸ ਤੋਂ ਸਿੱਖਣਾ ਚਾਹੀਦਾ, ਆਪਣੇ ਗੁਰੂ ਸਾਹਿਬ ਦੇ ਦੱਸੇ ਰਾਹ ਤੇ ਚੱਲਣਾ ਚਾਹੀਦਾ ਨਿਰਮਤਾ ਦੇ ਨਾਲ, ਤੇ ਜਿਹੜਾ ਰਲ ਕੇ ਜਿਹੜਾ ਅਸੀਂ ਆਪਣੇ ਪੰਥ ਨੂੰ ਬਚਾ ਸਕਦੇ, ਨਹੀਂ ਤੇ ਇਸ ਵੇਲੇ ਕੋਈ ਹਾਲ ਨਹੀਂ, ਕੋਈ ਐਸਾ ਪਲੇਟਫਾਰਮ ਨਹੀਂ।
ਅਕਾਲੀ ਲਾਸਟ ਸਵਾਲ, Akali Dal ਮੁੜ ਸੁਚੀ ਸੁਰਜੀਤ ਹੋਣਾ ਚਾਹੀਦਾ, ਤੁਸੀਂ ਵੀ ਕਹਿੰਦੇ ਹੋ, ਮੈਂ ਵੀ ਕਹਿੰਦਾ ਐਜ ਏ ਸਿੱਖ, ਠੀਕ ਆ।
ਜੀ।
Akali Dal ਜੇ ਇਹ ਲੋਕ ਫਿਰ ਦੁਬਾਰਾ ਸਰਵਾਈਵ ਕਰਦੇ ਆ, ਇਹੀ ਲੋਬੀ, ਕਿਉਂਕਿ ਤਾਕਤ ਇਹਨਾਂ ਕੋਲ ਹੈ, ਪੈਸਾ ਇਹਨਾਂ ਕੋਲ ਹੈ, ਜਥੇਦਾਰ ਜਾਂ ਸ਼੍ਰੋਮਣੀ ਕਮੇਟੀ ਇਹਨਾਂ ਦੇ ਹੱਕ 'ਚ ਭੁਗਤ ਜਾਵੇ ਤੇ Akali Dal ਦੇ ਫਿਰ ਇਹ ਵੱਡੇ ਨੁਮਾਇੰਦੇ ਬਣ ਜਾਣ, ਫਿਰ ਕਹਿਣ ਵੀ Akali Dal ਅਸੀਂ ਸਰਵਾਈਵ ਕਰਾਂਗੇ, ਫਿਰ ਪੰਥ ਇਹਨਾਂ ਨੂੰ ਪ੍ਰਮਾਣਿਤ ਕਰੇਗਾ?
ਦੇਖੋ, ਇਹ ਇਹ ਗੱਲ ਤੁਹਾਡੀ ਕਹਿਣੀ ਇੱਥੇ ਗਲਤ ਹੋ ਜਾਂਦੀ। ਇਹ Akali Dal ਨਹੀਂ ਹੈਗਾ, ਇਹ ਬਾਦਲ ਦਲ ਹੈਗਾ।
ਹੂੰ
ਇਹ Akali Dal ਨਹੀਂ ਹੈਗਾ। Akali Dal ਜਿਹੜਾ ਨਵਾਂ ਸੁਰਜੀਤ ਹੋਵੇ ਤੇ ਤਾਂ ਗੱਲ ਬਣਦੀ।
ਨਹੀਂ, ਇਹ ਕਹਿਣਗੇ ਅਸੀਂ ਤਾਂ ਸਜ਼ਾ ਲਵਾ ਲਈ, ਅਸੀਂ ਤਾਂ ਦੁੱਧ ਧੋਤੇ ਹੋ ਗਏ ਹੁਣ।
ਇਹ ਇਹਦੇ ਹੁਣ ਸਾਰਿਆਂ ਨੂੰ ਹੀ ਪਤਾ ਕਿ ਸਜ਼ਾ ਤੇ ਆਪੇ ਹੀ ਇਹਨਾਂ ਨੇ ਆਪੇ ਹੀ ਦੱਸ ਕੇ ਆਪੇ ਹੀ ਆਪਣੇ ਆਪ ਨੂੰ ਸਜ਼ਾ ਦੇ ਕੇ ਤੇ ਆਪੇ ਹੀ ਸਜ਼ਾ ਲਵਾ ਲਈ। ਇਹ ਕਾਹਦੀ ਸਜ਼ਾ ਹੋਊਗੀ?
ਹੂੰ ਹੂੰ
ਸਜ਼ਾ ਜਿਹੜੀ ਇਹਨਾਂ ਦੀ ਇਹ ਹੋਣੀ ਚਾਹੀਦੀ ਸੀ ਕਿ ਇਹਨਾਂ ਨੂੰ ਪੋਲੀਟੀਕਲੀ ਤੌਰ ਤੇ ਸਦਾ ਲਈ ਬਾਹਰ ਕਰ ਦੇਣਾ ਚਾਹੀਦਾ ਸੀ।
ਹੂੰ
ਇਹਨਾਂ ਦਾ ਕੋਈ ਰਾਈਟ ਨਹੀਂ, ਕਿਉਂਕਿ ਜਿਹੜੇ ਪਹਿਲੇ ਸਰਕਾਰ 'ਚ ਰਹਿ ਕੇ ਰਾਜ ਭਾਗ 'ਚ ਰਹਿੰਦਿਆਂ ਜਿਹੜੀਆਂ ਗਲਤੀਆਂ ਕੀਤੀਆਂ ਦੁਬਾਰਾ ਇਹ ਨਾ ਕਰ ਸਕਣ, ਇਹੋ ਹੀ ਸਜ਼ਾ ਹੋਣੀ ਚਾਹੀਦੀ ਸੀ ਇਹਨਾਂ ਨੂੰ।
ਹੂੰ
ਸੋ ਜੇ ਇਹ ਹੁਣ ਆਪਣੇ ਆਪ ਨੂੰ ਫਿਰ ਜਿੱਦਾਂ ਜੇ ਟੀਰੀ ਵਾਂਗੂ ਛਾਲਾਂ ਮਾਰਦੇ ਨੇ ਕਿ ਅਸੀਂ ਪੰਥ ਸਾਹਮਣੇ, ਇਹ ਗੱਲ ਨਹੀਂ ਹੋਣੀ। ਸਾਨੂੰ ਨੌਜਵਾਨਾਂ ਨੂੰ, ਜਿਹੜੇ ਸਿੱਖ ਚਿੰਤਕ ਨੇ, ਬੁੱਧੀਜੀਵੀ ਨੇ, ਉਹਨਾਂ ਨੂੰ ਇਜਲਾਸ ਸੱਦ ਕੇ ਜਿਹੜੇ ਵਰਲਡ ਲੈਵਲ ਤੇ ਵੀ ਜਿਹੜੇ ਸਾਡੇ ਬੰਦੇ ਨੇ, ਜਿਹੜੇ ਪੰਜਾਬ ਨਾਲ, ਸਿੱਖ ਨਾਲ, ਸਿੱਖੀਅਤ ਨਾਲ ਰੱਖਦੇ ਨੇ ਸੰਬੰਧ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਇਜਲਾਸ ਸੱਦਣਾ ਚਾਹੀਦਾ। ਉਹਦੇ ਵਿੱਚੋਂ ਸਾਰੀਆਂ ਜਿਹੜੀਆਂ ਛੋਟੀਆਂ-ਛੋਟੀਆਂ ਜਥੇਬੰਦੀਆਂ ਨੇ ਜਾਂ ਵੱਡੀਆਂ ਜਥੇਬੰਦੀਆਂ ਧਾਰਮਿਕ ਨੇ, ਜੋ ਵੀ ਸਾਡਾ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹ ਸਾਰੀਆਂ ਇਕੱਠੀਆਂ ਹੋ ਕੇ ਉਹ ਤੈਅ ਕਰ ਦੇਣ। ਜਿੱਦਾਂ ਸਰਬੱਤ ਖਾਲਸਾ ਦੇ ਤੌਰ ਤੇ ਇੱਕ ਇਜਲਾਸ ਬਹੁਤ ਵੱਡਾ ਹੋਇਆ ਸੀ, ਉੱਥੇ ਡਿਸਾਈਡ ਕਰਕੇ ਕਿਸੇ ਨੂੰ ਸ਼੍ਰੋਮਣੀ Akali Dal ਦਾ ਪ੍ਰਧਾਨ ਬਣਾ।
ਹੁਣ ਸਰਬੱਤ ਖਾਲਸਾ ਸੱਦੇਗਾ ਕਿਹੜਾ? ਕੋਈ ਨਹੀਂ ਅੱਗੇ ਆ ਰਿਹਾ, ਕੋਈ ਚਿਹਰਾ ਅੱਗੇ ਨਹੀਂ ਖੜਾ ਹੋ ਰਿਹਾ।
ਸਰਬੱਤ ਖਾਲਸਾ ਸੱਦਣ ਨੂੰ ਤੇ ਜਿਹੜਾ ਵਾ ਸਿਸਟਮ ਇਹੋ ਹੀ ਹੈ ਕਿ ਆਪਾਂ ਸਾਰੇ ਜਥੇਬੰਦੀਆਂ ਇਕੱਠੀਆਂ ਹੋਣ ਤੇ ਉਹੋ ਹੀ ਐਲਾਨ ਕਰਨ। ਇਕੱਠੀਆਂ ਹੋਣ ਦਾ ਇਹ ਵੀ ਠੀਕ ਹੈ, ਇਸ ਵੇਲੇ ਜਿਹੜੀ ਮੁਸ਼ਕਲ ਇਹ ਹੈਗੀ ਆ ਕਿ ਇਕੱਠੀਆਂ ਨਹੀਂ ਹੋ ਰਹੀਆਂ, ਇਹ ਵੀ ਗੁਰੂ ਸਾਹਿਬ ਦਾ ਕੋਈ ਪਰਤਾ ਜਿਹੜਾ ਪ੍ਰਮਾਣ ਨਹੀਂ ਲੈ ਰਹੇ ਨੇ ਕਿ ਇਹ ਕਿੰਨਾ ਤੱਕ ਏਦਾਂ ਉਲਝੇ ਰਹਿਣਗੇ। ਇਹ ਵੀ ਇੱਕ ਟਾਈਮ ਸਮਾਂ ਆ ਜਾਏਗਾ ਕਿ ਜਿੱਦਣ ਸਾਰੇ ਇਕੱਠੇ ਹੋ ਜਾਣਗੇ ਤੇ ਆਪੇ ਜਿਹੜੀਆਂ ਸਾਰੀਆਂ ਗੱਲਾਂ ਗੁਰੂ ਸਾਹਿਬ ਨੇ ਕਰਵਾ ਦੇਣਗੀਆਂ।
ਹੂੰ ਸਰਦਾਰ ਨਾਰਾਇਣ ਸਿੰਘ ਚੌੜਾ ਜਿਨ੍ਹਾਂ ਨੇ ਇਹ ਕੁਝ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਸਜ਼ਾ ਕਾਨੂੰਨ ਦੇ ਰਿਹਾ ਉਹ ਤੇ ਇੱਕ ਵੱਖਰਾ ਵਾ।
ਜੀ
ਚਾਹੀਦਾ ਇਹ ਸੀ ਜੇ ਫਰਾਕ ਦਿਲੀ ਵਿਖਾਉਂਦੇ ਵੀ ਅਸੀਂ ਇੰਨੇ ਕਤਲ ਕੀਤੇ ਆ। Sukhbir Badal ਖੁਦ ਕਹਿੰਦਾ ਵੀ ਜੇ ਮੇਰੇ ਤੇ ਕੋਈ ਗੋਲੀ ਚਲਾ ਗਿਆ ਤੇ ਮੈਂ ਨਾਰਾਇਣ ਸਿੰਘ ਚੌੜੇ ਨੂੰ ਮਾਫ ਕਰ ਦਿੱਤਾ ਜਾਵੇ, ਬਜਾਏ ਕਿ ਐਡਾ ਵੱਡਾ ਉਹਨਾਂ ਤੇ ਕਾਰਵਾਈ ਕਰਨ ਦੀ ਸੋਚ ਰਹੇ ਆ ਵੀ ਨਾਰਾਇਣ ਸਿੰਘ ਚੌੜਾ ਨੂੰ ਹੁਣ ਖਤਮ ਹੀ ਕਰ ਦੇਣਾ, ਉਹਦਾ ਭਰਾ ਵੀ ਉਹ ਸਾਰਾ ਕੁਝ। ਹੁਣ ਕੱਲ ਪਰਸੋਂ ਬੀਬੀ ਅਮਰੀਕ ਕੌਰ ਦੀ ਬੇਟੀ ਉਹਨਾਂ ਦੇ ਨਾਲ ਕਿਤੇ ਫੋਟੋ ਸਾਂਝੀ ਸੋਸ਼ਲ ਮੀਡੀਆ ਤੇ ਕਰਕੇ ਨਾਰਾਇਣ ਸਿੰਘ ਚੌੜਾ ਦੀ, ਉਹਨਾਂ ਦੀ ਇਨਵੈਸਟੀਗੇਸ਼ਨ ਕਰਵਾਉਣ ਲਈ ਥਾਣੇ ਸੱਦਿਆ ਗਿਆ ਨਾ। ਤੇ ਚਾਹੀਦਾ ਤੇ ਇਹ ਸੀ ਵੀ ਫਰਾਕ ਦੇ ਲਈ ਵਿਖਾਉਂਦੇ Akali Dal ਵਾਲੇ ਵੀ ਨਹੀਂ ਜੀ, ਨਾਰਾਇਣ ਸਿੰਘ ਚੌੜਾ ਸਿੱਖ ਭਾਵਨਾ ਦੀ ਤਰਜਮਾਨੀ ਕਰਦਾ ਸੀ, ਉਹਨੇ ਗੋਲੀ ਚਲਾਈ ਹੈ ਤੇ ਕੋਈ ਨਾ ਅਸੀਂ ਆਪਣੇ ਵੱਲੋਂ ਮਾਫ ਕਰਦੇ ਹਾਂ। ਹੋ ਸਕਦਾ ਕਿਤੇ ਸਿੱਖਾਂ ਦਾ ਮਨ ਅੰਦਰ ਵਹਿ ਰਹਿਮ ਆ ਜਾਂਦਾ ਵੀ ਚਲੋ ਸੁਖਬੀਰ ਬਦਲ ਗਿਆ, ਪਰ ਸੁਖਬੀਰ ਨੇ ਆਪਣਾ ਉਹ ਕਰੂਪ ਚਿਹਰਾ ਫਿਰ ਇੱਕ ਵਾਰੀ ਵਿਖਾ ਦਿੱਤਾ।
ਦੇਖੋ, ਇਹਨਾਂ ਤੋਂ ਆਸ ਨਹੀਂ ਕੀਤੀ ਜਾ ਸਕਦੀ, ਇਹ ਸਿੱਖ ਐਕਚੁਅਲ 'ਚ ਹੈਗੇ ਨਹੀਂ ਆ।
ਹੂੰ
ਇਹਨਾਂ ਦਾ ਜਿਹੜਾ ਚਿਹਰਾ ਮੋਹਰਾ ਹੀ ਸਿੱਖਾਂ ਵਰਗਾ, ਬਾਕੀ ਜਿਹੜਾ ਕਿਰਦਾਰ ਆ ਉਹ ਡਿਫਰੈਂਟ ਹੈਗੇ ਨੇ ਇਹਨਾਂ ਦੇ। ਇਸ ਕਰਕੇ ਏਡੀ ਫਰਾਗਦਿਲੀ ਤੇ ਇਹਨਾਂ ਤੋਂ ਸੋਚੀ ਨਹੀਂ ਜਾ ਸਕਦੀ। ਜੇ ਏਡੇ ਫਰਾਗਦਿਲ ਹੁੰਦੇ ਤੇ ਇਹ ਪੰਥ ਦੀ ਜਿਹੜੀ ਇਸ ਵੇਲੇ ਜਿਹੜੀ ਨਈਆ ਡੁੱਬੀ ਆ ਤੇ ਉਹ ਡੁੱਬਦੀ ਨਾ।
ਹੂੰ
ਜੋ ਬੇਪਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਉਹ ਹੁੰਦੀਆਂ ਹੀ ਨਾ, ਜਿਹੜੀਆਂ ਇੰਨੀਆਂ ਸ਼ਹਾਦਤਾਂ ਹੋਈਆਂ ਉਹ ਵੀ ਨਾ ਹੁੰਦੀਆਂ।
ਹੂੰ
ਇਹ ਤੇ ਜਿਹੜੇ ਕੇ ਪੀ ਐਸ ਗਿੱਲ ਵਰਗੇ ਜਾਂ ਸੈਣੀ ਵਰਗਿਆਂ ਨੂੰ ਜਿਹੜਾ ਗਲੇ ਲਾਉਣ ਵਾਲੇ ਬੰਦੇ ਨੇ, ਜਿੰਨੇ ਬੰਦੇ ਇਹਨਾਂ ਨੇ ਮਰਵਾਏ ਨੇ ਹੋਰ ਕੋਈ ਮਰਵਾ ਸਕਦਾ?
ਹੂੰ ਹੂੰ
ਸੋ ਇਹਦੇ ਸਿੱਖੀ ਦਾ ਖੁਰਾ ਖੋਜ ਮਿਟਾਉਣ ਲਈ ਇਹਨਾਂ ਨੇ ਤੇ ਨਿਸ਼ਚਾ ਕੀਤਾ ਹੋਇਆ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਕਰਨਾ ਹੀ ਕਰਨਾ।
ਹੂੰ ਖਾਸ ਕਰਕੇ ਬੀਜੇਪੀ ਨੂੰ ਖੁਸ਼ ਕਰਨ ਦੇ ਤੇ ਲੱਗੇ ਹੱਲ ਵੀ ਲੱਗੇ ਹੋਏ ਆ।
ਹਾਂ, ਜੋ ਮਰਜ਼ੀ ਜੋ ਮਰਜ਼ੀ। ਜਿੱਦਾਂ ਇਹ ਗੱਲ ਆਉਂਦੀ ਸੀ ਨਾ ਕਿ ਬੇਅੰਤ ਸਿੰਘ ਜਿਹੜਾ ਸੀਐਮ ਸੀ, ਉਹ ਇੰਦਰਾ ਗਾਂਧੀ ਨੂੰ ਖੁਸ਼ ਕਰਨ ਲਈ ਜਿਹੜਾ ਵਾ ਰੋਜ਼ ਹੀ ਫੇਕ ਐਨਕਾਊਂਟਰ ਕਰਦਾ ਕਰਵਾਉਂਦਾ ਸੀ। ਸੋ ਇਹ ਵੀ ਇਦਾਂ ਦੀਆਂ ਗੱਲਾਂ ਸੋਚਦੇ ਨੇ ਕਿ ਅਸੀਂ ਸੈਂਟਰ ਨੂੰ ਕਿੱਦਾਂ ਖੁਸ਼ ਕਰਨਾ, ਅਸੀਂ ਸੈਂਟਰ ਚੋਂ ਵਜ਼ੀਰੀਆਂ ਕਿੱਦਾਂ ਭਰਨੀਆਂ। ਉਹ ਸਾਰੀਆਂ ਗੱਲਾਂ ਇਹਨਾਂ ਤੋਂ ਆਸ ਨਹੀਂ ਕੀਤੀ ਜਾ ਸਕਦੀ। ਦੂਜੀ ਗੱਲ, ਜੋ ਚੌੜਾ ਸਾਹਿਬ ਦਾ ਐਕਸ਼ਨ ਹੈਗਾ, ਉਹ ਉਹਨਾਂ ਦਾ ਜਜ਼ਬਾਤੀ ਐਕਸ਼ਨ ਹੈਗਾ, ਠੀਕ ਆ, ਜੋ ਉਹਨਾਂ ਨੂੰ ਠੀਕ ਲੱਗਾ ਉਹਨਾਂ ਨੇ ਕੀਤਾ। ਉਹ ਇਹ ਤਾਂ ਨਹੀਂ ਕਹਿੰਦੇ ਮੈਨੂੰ ਹੁਣ ਸਜ਼ਾ ਨਾ ਦਿਓ, ਉਹਦੇ ਆਪਣੇ ਆਪ ਨੂੰ ਕਹਿ ਰਹੇ ਨੇ ਠੀਕ ਹੈ, ਜੋ ਮੇਰੇ ਤੇ ਕਾਨੂੰਨੀ ਤੌਰ ਤੇ ਹੁਣ
ਹੂੰ ਫਿਰ ਉਹ ਤੇ ਜਿਹੜੀ ਪੱਗ ਲਾਹੀ ਗਈ ਚੌੜਾ ਸਾਹਿਬ ਦੀ, ਉਹ ਵੀ ਉਹ ਉਹ ਵੀ ਇਹਨਾਂ ਦਾ ਬੰਦਾ ਵਾ।
ਆ ਉਹ ਸਭ ਉਹ ਸਭ ਤੋਂ ਬੜੀ ਉਹ ਸਭ ਉਹ ਉਹ ਦੇਖੋ, ਮਤਲਬ ਕਿ ਇਹਨਾਂ ਦਾ ਕਿਰਦਾਰ ਦੇਖੋ।
ਹਾਂ,
ਸਿੱਖ ਭਾਵੇਂ ਜਿੰਨਾ ਵੀ ਮਾੜਾ ਹੋਵੇ, ਉਹਦੀ ਉਹ ਉਹਦਾ ਸਤਿਕਾਰ ਤੇ ਜਿਹੜਾ ਉਹਦੇ ਪ- ਪੱਗ ਦਾ ਸਤਿਕਾਰ ਤੇ ਡਿਫਰੈਂਟ।
ਪੱਗ ਨਹੀਂ ਲਾਹੁੰਦਾ ਕਿਸੇ ਦੀ।
ਠੀਕ ਹੈ, ਚੌੜਾ ਸਾਹਿਬ ਨੇ ਜੋ ਗਲਤ ਕੀਤਾ ਉਹ ਚੌੜਾ ਸਾਹਿਬ ਦੀ ਆ, ਤੇ ਪੱਗ ਤੇ ਗੁਰੂ ਸਾਹਿਬ ਨੇ ਦਿੱਤੀ ਆ, ਤੁਸੀਂ ਉਹਨੂੰ ਮਿੱਟੀ ਪੈਰਾਂ 'ਚ ਰੋਲਣ ਦੀ ਗੱਲਾਂ ਕਰਦੇ ਆ।
ਹੂੰ ਹੂੰ
ਇੱਥੋਂ ਇਹਨਾਂ ਦਾ ਕਿਰਦਾਰ ਪਤਾ ਲੱਗਦਾ ਵੀ ਇਹ ਕਿੱਦਾਂ ਦੇ ਬੰਦੇ ਨੇ।
ਜੀ
ਇਹਨਾਂ ਦਾ ਸਿੱਖੀ ਨਾਲ ਕੋਈ ਵਾਸਤਾ ਨਹੀਂ ਹੈਗਾ।
ਜੀ ਬਿਲਕੁਲ। ਦਰਸ਼ਕੋ, ਵੀਰ ਜਰਨੈਲਾ ਸਾਹਿਬ ਜੀ ਨਾਲ ਗੱਲਬਾਤ ਕਰ ਰਹੇ ਸੀਗੇ, ਜਿਨ੍ਹਾਂ ਨੇ ਸਿੱਖਾਂ ਦੀ ਭਾਵਨਾ ਦੀ ਗੱਲਬਾਤ ਕੀਤੀ ਹੈ। ਨਰਾਇਣ ਸਿੰਘ ਚੌੜਾ ਸਿੱਖਾਂ ਦੀ ਭਾਵਨਾ ਦੀ ਤਰਜਮਾਨੀ ਕਰਦਾ ਸੀ, ਕਰਦਾ ਹੈ, ਕਰਦਾ ਸੀ, ਪਰ ਜੋ ਕੁਝ ਉਹਨੇ ਕੀਤਾ ਸਿੱਖ ਜਜ਼ਬਾਤਾਂ ਦੇ ਅਨੁਸਾਰ ਹੀ ਕੀਤਾ ਵਾ। ਪਰ ਸੁਖਬੀਰ ਉਹਨਾਂ ਨੇ ਇਸ ਤੋਂ ਵੀ ਵੱਡੇ ਗੁਨਾਹ ਕੀਤੇ ਆ, ਪਾਪ ਕੀਤੇ ਆ, ਜਿਹਦੀ ਸਜ਼ਾ ਉਹਨਾਂ ਨੂੰ ਬਣਦੀ ਹੈ। ਵੇਖਦੇ ਆ ਆਉਣ ਵਾਲੇ ਸਮੇਂ 'ਚ ਕਿ ਕੋਰਟ ਵੱਲੋਂ ਜੇ ਉਹਨਾਂ ਉੱਤੇ ਕੋਈ ਕੇਸ ਹੁੰਦੇ ਆ, ਕਿਉਂਕਿ ਉਹਨਾਂ ਨੇ ਕਤਲ ਕੀਤੇ ਆ, ਮੰਨ ਚੁੱਕੇ ਆ ਵੀ ਅਸੀਂ ਕਾਤਲ ਹਾਂ, ਤੇ ਕਾਤਲਾਂ ਨੂੰ ਸਜ਼ਾ ਕੇਵਲ ਦਰਸ਼ਨੀ ਡਿਉਢੀ ਦੇ ਸਾਹਮਣੇ ਬਰਛਾ ਫੜ ਕੇ ਦੇ ਦੇਣੀ, ਇਹ ਸਜ਼ਾ ਨਹੀਂ ਬਣਦੀ। ਇਸ ਤੋਂ ਵੱਡੀਆਂ ਹੋਰ ਵੀ ਸਜ਼ਾ ਜੋ ਕਾਨੂੰਨ ਵਿੱਚ ਬਣਦੀਆਂ, ਜਿਵੇਂ ਨਰਾਇਣ ਸਿੰਘ ਚੌੜਾ ਨੂੰ ਮਿਲ ਰਹੀ ਹੈ, ਇਹਨਾਂ ਨੂੰ ਵੀ ਬਰਾਬਰ ਮਿਲਣੀਆਂ ਚਾਹੀਦੀਆਂ ਨੇ। ਸੋ ਜੁੜੇ ਰਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।